ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਗੁਰਲਾਲ ਕੋਲ ਪਹੁੰਚੇ ਆ। ਤਿੰਨ ਨਾਗ ਇੱਥੋਂ ਵਿਖਾਵਾਂਗੇ ਫਾਰਮ ਤੋਂ, ਇੱਕ ਵੈੜ ਬਿਲਕੁਲ ਗਿੱਲੀ ਤਾਜੀ ਸੂਈ, ਇੱਕ ਤੋਕੜ ਗੱਭਣ ਮੈਂ, ਇੱਕ ਬਿਲਕੁਲ ਤਿਆਰੀ ਤੇ। ਤਿੰਨ ਪਸ਼ੂ ਸੱਜਣੋ, ਜੁੜੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ ਬਾਈ ਗੁਰਲਾਲ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਜੀ ਆਇਆਂ ਨੂੰ ਮਹਾਰਾਜ।
ਧੰਨਵਾਦ ਜੀ, ਹੋਰ ਕਿਰਪਾ ਰੱਬ ਦੀ।
ਮੈਂ ਨਾ ਗਹਿਮੋ ਗਹਿਮ ਕੰਮ, ਬਾਪੂ ਦੀਪ ਸਿੰਘ ਦੀ ਬੜੀ ਮਿਹਰ ਆ ਜੀ।
ਸ਼ੁਕਰ ਹੈ, ਸ਼ੁਕਰ ਹੈ।
ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਨੋਟ।
ਐਡਰੈਸ ਮਹਾਰਾਜ ਦਾ ਨਾਮ ਮੇਰਾ ਹੈਗਾ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਵਾਹ ਵਾਹ ਜੀ।
ਮੋਬਾਈਲ ਨੰਬਰ ਹੈਗਾ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ।
ਠੀਕ ਆ।
ਹਾਂਜੀ।
ਤੇ ਸਰਦਾਰ ਗੁਰਲਾਲ ਸਿੰਘ ਜੀ, ਆਪਾਂ ਤਿੰਨ ਐਨੀਮਲ ਵਿਖਾਈਏ ਨਾ, ਤੇ ਸ਼ੁਰੂਆਤ ਕਰੀਏ ਆਪਾਂ ਨੀਲੀ ਤੋਂ, ਹਨਾ?
ਹਾਂਜੀ, ਤਿੰਨ ਵਾਂ ਵੀਰ ਜੀ ਅੱਜ ਆਪਣੇ ਤੋਂ ਪਸ਼ੂ। ਹਾਂਜੀ ਵੀਰ ਜੀ।
ਤੇ ਤਿਆਰੀ ਤੇ ਆ, ਕਿੰਨਾ ਕੁ ਟਾਈਮ ਰਹਿ ਗਿਆ ਬਈ ਸੂਣ ਚ?
ਜੀ। ਇਹ ਵੀਰ ਜੀ ਪੰਜ ਚਾਰ ਦਿਨ ਲੈ ਜੂ, ਉਹ ਤੇ ਆਂਦੇ ਹਫਤਾ ਲੈਂਦੀ ਅਜੇ।
ਹਾਂ,
ਬਾਕੀ ਚਲੋ ਦਿਹਾੜੀ ਡੰਗਰ ਡੰਗਰ ਇੱਧਰ ਉੱਧਰ ਵੀ ਸੂ ਸਕਦਾ, ਪੈਣਾ ਪੂਣਾ ਪੈਂਦਾ।
ਠੀਕ ਆ।
ਹਾਂਜੀ।
ਸੂਆ ਕਿੰਨਵਾਂ ਲਾਈਏ?
ਸੂਆ ਭਾਜੀ ਉਹਨਾਂ ਦੇ ਦੂਜਾ ਆਖਿਆ, ਭੈਣ ਭਰਾ ਤੀਜਾ ਮੰਨਣ ਜੀ।
ਤੀਜਾ ਲਾਈਏ, ਹਨਾ?
ਹਾਂਜੀ ਹਾਂਜੀ।
ਤੀਜੇ ਦਾ ਜੈਸ ਲਾਈਏ।
ਜੀ।
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ, ਨੋਕ ਵਾਲਾ ਸੱਜਣੋ ਥਣ ਆ, ਤੇ ਪਿੱਛੋਂ ਵੀ ਚੰਗੀ ਬਣਦੀ ਤੰਦੀ ਆ। ਲਓ ਜੀ, ਕਿਆ ਬਾਤ ਹੈ। ਤੇ ਬਾਕੀ ਕਾਫੀ ਬਹਾਨੇ 'ਚ ਜੇ ਢਿੱਲ ਢੁੱਲ ਪਾਈ ਆ, ਸਾਰੀ ਬਹਾਨੇ 'ਚ ਢਿੱਲ ਕੱਢ ਕੇ ਕਰਮ ਵਾਲੀ ਫੇਰ ਹੀ ਸੂਗੀ, ਹਨਾ?
ਹਾਂਜੀ।
ਕਿਆ ਬਾਤ ਹੈ। ਲਓ ਜੀ ਸੱਜਣੋ, ਲੇਵਾ ਵੇਖੋ, ਸਾਰਾ ਲੇਵਾ ਜਿੰਨਾ ਬਹਾਨਾ ਭਰ ਕੇ ਸੂਗੀ। ਪੂਰੇ ਉਤੋਂ ਜਿਹੜੇ ਫੀਸੇ ਹੋਏ ਕੁਛ, ਬਾਕੀ ਸੂੰਦਿਆਂ ਸੂੰਦਿਆਂ ਹੀ ਦਿਹਾੜੀ ਡੰਗ ਪਸ਼ੂ ਲੈ ਜਾਂਦਾ।
ਸੰਧੂ ਸਾਹਿਬ, ਮੱਝ ਦੇ ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਜੀ।
ਤੇ ਸਾ ਹੂੰ ਜੀ
ਕੋਈ ਭੈਣ ਭਰਾ ਸੌਦਾ ਕਰੇ, ਸਾਈ ਬਿਆਨਾ ਪਾਵੇ, ਇਸ ਤਰ੍ਹਾਂ ਹੀ ਲੱਦ ਕੇ ਲੈ ਜਾਂਗੇ।
ਜੀ,
ਰੂਮ ਵਰਗੀ ਪੋਲੀ ਆ, ਕੋਈ ਭੈਣ ਭਰਾ ਟਿੱਪ ਕੇ ਤਸੱਲੀ ਨਾਲ ਫੇਰ ਰੁਪਈਏ ਦੇਵੇ।
ਫਿਰ ਪੈਸੇ ਦਵੇ, ਹਨਾ?
ਹਾਂਜੀ।
ਇਹ ਨਹੀਂ ਕਿ ਦਵਾ ਦਵ ਲੱਦ ਲੋ ਕਰ ਲੋ, ਹਨਾ?
ਨਹੀਂ ਨਹੀਂ ਬਾਬਾ ਜੀ, ਆਪਾਂ ਵੀ ਹੱਕ ਦੀ ਕਮਾਈ ਲਾਈ, ਅਗਲੇ ਨੇ ਵੀ ਲਾਉਣੀ ਆ।
ਉਹ ਕੰਮ
ਐ ਤਸੱਲੀ ਕਰਕੇ ਆਪਦੀ ਤੇ ਫੇਰ ਪੈਸੇ ਦੇ ਫੇਰ।
ਲਾਉਣੀ ਆ, ਤਸੱਲੀ ਕਰਾ ਕੇ ਜਦੋਂ ਮਨ ਨੂੰ ਸਕੂਨ ਮਿਲ ਗਿਆ ਫਿਰ ਪੈਸੇ, ਹਨਾ?
ਬਸ ਜੀ। ਹਾਂਜੀ ਹਾਂਜੀ।
ਖਰੀਆਂ ਗੱਲਾਂ ਤੁਹਾਡੀਆਂ, ਖਰਾ ਕੰਮ ਕਰੀਏ ਸਦਾ ਹੀ ਨਾਲ ਨਿਭਦਾ।
ਬਾਬਾ ਜੀ, ਉਦੋਂ ਵੀਡੀਓ ਆਪਾਂ ਪਾਈ ਸੀ, ਮਹਾਰਾਜ ਬਾਪੂ ਦੀਪ ਸਿੰਘ ਦੀ ਇੰਨੀ ਮਿਹਰ ਵਾ, ਉਹ ਤੇ ਪਸ਼ੂ ਉਦੋਂ ਵੀ ਅੱਗੇ ਨਾਲ ਛੌਟਾਂ ਦੇ ਹੀ।
ਹੂੰ ਹਾਂ,
ਉਦੋਂ ਬਾਅਦ ਮਹਾਰਾਜ ਛੇ ਸੱਤ ਡੰਗਰ ਲਿਆ ਕੇ ਪਰਸੋਂ ਚੌਥੇ ਵੇਚੇ ਆ।
ਵੇਚੇ ਆ।
ਚਲੋ ਅੱਜ ਇੱਕ ਮੈਂ ਹੋਰ ਵੇਚੀ ਆ, ਉਹਦੀ ਵੀ ਆਪਾਂ ਘੰਟੇ ਨੂੰ ਸਟੋਰੀ ਲਾ ਦੇਣੀ, ਆਪਣੇ ਗਰੁੱਪ 'ਚ ਹੀ ਪਾ ਦੇਣੀ ਆ ਜਿਹੜੀ ਵਿਕੀ ਆ।
ਹੂੰ ਹਾਂ ਹਾਂ,
ਤੇ ਬਾਕੀ ਇਹਨਾਂ ਵੀ ਆਹ ਪਸ਼ੂ ਆਪਣੇ ਤੋਂ ਅੱਜ ਤਿੰਨ, ਮਹਾਰਾਜ ਸੁੱਖ ਰੱਖੇ ਫੇਰ ਲਿਆਵਾਂਗੇ, ਇਹ ਵਿਕਦੇ ਆ।
ਠੀਕ ਆ।
ਹਾਂਜੀ
ਲਓ ਸੱਜਣੋ, ਸੂਣ ਨੂੰ ਬਿਲਕੁਲ ਕੋਈ ਦੋ ਚਾਰ ਦਿਨ ਦਾ ਸਮਾਂ ਲੈਂਦੀ ਹੈ। ਮੈਂ ਚੰਗੀ ਆ, ਢਿੱਲ ਢੁੱਲ ਕਾਫੀ ਬਹਾਨੇ 'ਚ ਪਈ ਆ, ਬਣ ਜੂਗੀ ਸਾਰੀ ਢਿੱਲ ਕੱਢ ਕੇ ਮੈਂ।
ਭਾਜੀ, ਦੁੱਧ ਆਂਦੇ ਅਸੀਂ ਦਸ ਗਿਆਰਾਂ ਕਿਲੋ ਚੋਇਆ ਮੈਂ ਥੱਲਿਓਂ।
ਹੂੰ
ਚਲੋ ਬਾਕੀ ਦੁੱਧ ਪਾਇਆ ਤਾਂ ਨੀਲੀ ਦਾ ਪੱਖ ਰੱਖਦੀ ਆ। ਹਾਂਜੀ, ਬੋਲੀ ਬਿੱਲੀ ਮੈਂ ਆ।
ਤੇ ਰੇਟ
ਰੇਟ ਸੰਧੂ ਸਾਹਿਬ ਜੈਸ ਨੂੰ ਜਾਈ ਕਰ ਦਈਏ, ਐਵੇਂ ਨੱਬੇ ਪਚਾਨਵੇਂ ਮੰਗੀ ਜਾਈਏ ਫਾਇਦਾ ਕੋਈ ਨਹੀਂ।
ਜੈਸ ਇੱਕੋ ਹੀ ਕਰ ਦੋ, ਫਿਕਸ ਹੀ ਇੱਕੋ ਕਰ ਦੋ।
ਜਿਹੜੇ ਭਾਅ ਦੀਆਂ ਮਈਆਂ ਦੇ ਦੇਣੀਆਂ ਆਪਾਂ ਅੱਜ ਛੋਟਾਂ ਖੁੱਲੀਆਂ ਕਰ ਦੇਣੀਆਂ ਵਾ, ਕੋਈ ਨੱਬੇ ਨਹੀਂ, ਕੋਈ ਪਚਾਨਵੇਂ ਨਹੀਂ, ਪਚਾਸੀ ਹਜ਼ਾਰ ਦੀ ਮੈਂ ਲਾਸਟ ਦੇ ਦਾਂਗੇ।
ਹਾਂ, ਹੋਰ ਹੋ ਜੂ,
ਵੇਖ ਲਓ, ਮੈਂ ਤੇ ਉਤਰਾ ਜੈਸ ਨੂੰ ਗਈ ਜੀ, ਹੋਰ ਦੋ ਹਜ਼ਾਰ ਛੱਡ ਦਈਏ,
ਵੇਖ ਲਓ ਜੇ ਹੁੰਦੀ ਹੋਰ। ਬਿਆਸੀ ਦੀ ਕਰ ਦੂੰ, ਬਿਆਸੀ ਦੀ ਕਰ ਦਈਏ।
ਚਲੋ ਬਿਆਸੀ ਹਜ਼ਾਰ ਦੀ ਲਾਸਟ ਹੀ ਦੇ ਦਾਂਗੇ। ਏਡੀ ਮੈਂ ਦੇਣੀ ਨਹੀਂ ਕਿਸੇ ਨੇ।
ਚਲੋ ਠੀਕ,
ਚਲੋ ਆਪਾਂ ਰੋਜ਼ ਵੀਡੀਓ ਵੇਖਦੇ ਆ।
ਹਾਂ
ਹਾਂਜੀ, ਨੀਲੀ ਦਾ ਪੱਖ ਮੈਂ ਰੱਖਦੀ, ਵੇਖ ਲਓ।
ਠੀਕ ਆ।
ਹਾਂਜੀ
ਸਫਾਈਆਂ ਸਫਾਈਆਂ ਥੱਲੋਂ ਚੰਗੀ ਆ, ਬਿੱਲੀ ਬੋਲੀ ਬਿੱਲੀ ਮਣ ਕੀ ਆਖਿਆ, ਪਿੱਛੋਂ ਚੰਗੀ ਸਫਾਈ ਆ ਨਾ, ਮੈਂ ਢੇਲ ਢੁੱਲ ਬੜੀ ਪਈ ਕਾਫੀ।
ਜੀ ਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਆ ਜੀ। ਹਾਂਜੀ ਹਾਂਜੀ ਜੀ
ਹੂੰ, ਸੋਹਣੀ ਆ। ਦੂਜੇ ਨੰਬਰ ਤੇ ਆ ਗਈ ਤੋਕੜ ਗੱਬਣ। ਕਿਆ ਇਹ ਕਿਹੜਾ ਸਿੰਗ ਲੱਗਾ ਕਲਿੱਪ ਵਾਲਾ ਲਾਈ ਬੈਠੇ ਹਨਾ, ਜਿਵੇਂ ਵਾਹ ਵਾਹ ਵਾਹ, ਕਿਆ ਬਾਤ ਹੈ।
ਹਾਂਜੀ ਭਾਜੀ। ਵੇਖੋ ਮੈਂ ਨਾ ਸਿੰਗੀਆਂ ਦੋ ਮਈਆਂ ਨੂੰ ਬਹੁਤ ਸੋਹਣੀਆਂ ਲੱਗੀਆਂ ਅੱਜ।
ਕਲਿੱਪ ਨਹੀਂ ਰੱਖਿਆ ਤਾਂ ਨਿੱਕਾ ਜਿਹਾ, ਜਿਵੇਂ ਆਮ ਭੈਣਾਂ ਰੱਖ ਲੈਂਦੀਆਂ, ਉਹ ਕਲਿੱਪ ਵਾਲਾ ਹੀ ਕੰਮ ਬਣਿਆ ਫਿਰਦਾ, ਬਿਲਕੁਲ ਨਾਲ ਹੀ ਮੋੜੇ ਪਏ ਕੁੰਡ।
ਹਾਂਜੀ ਹਾਂਜੀ ਹਾਂਜੀ, ਪੱਕੀ ਗੱਲ ਆ ਜੀ, ਪੱਕੀ ਗੱਲ ਆ।
ਸੂਆ ਕਿਣਵਾ ਸੂਣ ਜਾ ਰਹੀ ਆ?
ਇਹ ਭਾਜੀ ਕਹਿੰਦਾ ਦੂਜੇ ਸੂਏ ਵਾਸਤੇ ਗੱਭਣ ਜੇ।
ਹੂੰ
ਪਹਿਲੇ ਸੂਏ ਮੈਂ ਨੇ ਦਸ ਕਿਲੋ ਦੁੱਧ ਕੱਢਿਆ ਸੀ, ਹੁਣ ਇਹਨੂੰ ਸੱਤਵਾਂ ਮਹੀਨਾ ਜਾ ਰਿਹਾ ਜੀ।
ਹਾਂ, ਤੇ ਕਿਉਂ ਨੂੰ ਡਰਾਈ?
ਆਂ ਡਰਾਈ ਕੀਤੀ ਆ ਜੀ, ਐਵੇਂ ਗਲਤ ਗੱਲ ਕਰ ਦਈਏ। ਬਾਕੀ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਹੂੰ ਹੂੰ
ਕੋਈ ਭੈਣ ਭਰਾ ਸੌਦਾ ਕਰੇ, ਅਗਲੇ ਦੇ ਘਰ ਖੜ ਕੇ ਤਪਾ ਕੇ ਤਸੱਲੀ ਨਾਲ ਚੌਵੇਂ ਥਣ, ਭਾਰ ਪਿੱਛੇ ਦੀ ਗਰੰਟੀ ਦੇ ਕੇ ਤੇ ਆਪਾਂ ਫੇਰ ਪੈਸੇ ਲਵਾਂਗੇ।
ਹੂੰ ਵਾਹ, ਬਹੁਤ ਵਧੀਆ ਗੱਲ ਆ, ਚੰਗਾ ਵਪਾਰ, ਗੁੱਡ ਜੌਬ ਹੈ ਤੁਹਾਡੀ।
ਹਾਂਜੀ ਜੀ
ਤੇ ਚਲੋ ਇਸੇ ਤਰ੍ਹਾਂ ਹੀ ਮਹਾਰਾਜ ਨਿਭਾਈ ਜਾਵੇ। ਸੱਜਣੋ, ਸਤਵਾਂ ਮਹੀਨੇ ਦੀ ਚੈੱਕ ਪਾਸ ਆ ਨਾ, ਸੱਤਾਂ ਦੀ ਪੂਰੀ ਓਕੇ ਹੋ ਗਈ ਆ।
ਹਾਂਜੀ ਹਾਂਜੀ,
ਤਿੰਨ ਮਹੀਨੇ ਬਾਕੀ ਹਿਸਾਬ ਨਾਲ ਫਿਰ ਰਹਿ ਗਏ, ਲੈ ਜਾਣੇ ਆ।
ਆ ਢਾਈ ਤਿੰਨ ਮਹੀਨੇ ਲੈ ਜੂਗੀ ਜੀ। ਜੀ
ਬਾਕੀ ਲੇਵਾ ਲੂਵਾ ਸੱਜਣੋ ਚੰਗਾ ਏ, ਕਿਉਂਕਿ ਝੋਲੀ ਝਾਲੀ ਦੀ ਮੈਂ ਚੰਗੀ ਬੰਦੀ ਥੰਦੀ ਹੋਊਗੀ,
ਮੈਂ ਦੁੱਧ ਮਹਾਰਾਜ ਉਹ ਆਂਦੇ ਸੀ ਦਸ ਗਿਆਰਾਂ ਕਿਲੋ ਪਹਿਲੇ ਸੂਏ ਮੈਂ ਥੱਲੇ ਚੋਇਆ ਵਾ।
ਚੋਇਆ ਹੋਊਗਾ, ਚੋਇਆ ਹੋਊਗਾ।
ਹਾਂਜੀ ਜੀ ਜੀ,
ਥਾਣ ਸੱਜਣੋ ਬਹੁਤ ਸੋਹਣੇ ਲੱਗੇ, ਚਾਰੇ ਥਾਣ ਓਕੇ। ਤੇ ਵਾਹ, ਕਰ ਲਓ ਝੱਟ ਫੋਨ ਬੰਦ ਜੀ। ਸੋਹਣੀ ਆ ਮੈਂ ਸੱਜਣ। ਰੇਟ ਬਾਈ ਕੀ ਕਰਤਾ?
ਦੇ ਦਈਏ ਸੱਤਰ ਹਜ਼ਾਰ ਦੀ ਜੀ,
ਫਿਕਸ ਜਿਹਾ ਕਰ ਦੋ,
ਪੈਂਹਠ ਦੀ ਦੇ ਦਈਏ ਫਿਰ,
ਹੋਰ ਕਰ ਦੋ,
ਬਾਹਠ ਦੀ ਦੇ ਦਈਏ ਫਿਰ, ਹੋਰ ਦੱਸੋ ਤੁਸੀਂ ਕੋ ਚਾਹੀਦੇ ਜੇ?
ਨਹੀਂ ਹੋਰ ਕਰ ਦੋ, ਨਹੀਂ ਹੋਰ ਕਰ ਦੋ,
ਨਹੀਂ ਜਾਇਜ਼ ਜੀ, ਮੈਂ ਉਤਰਾ ਜਾਇਜ਼ ਦੱਸਤਾ ਜੀ,
ਸੱਠ ਦੀ ਕਰ ਦੋ ਨਾ, ਸੱਠ ਦੀ ਜਾਂਦੇ ਸੀ ਉੱਤੇ ਕਾਹਦਾ ਇਹ?
ਇਕਾਹਠ ਦੀ ਕਰ ਦਈਏ, ਚਲੋ ਚਲੋ ਦੇ ਦਾਂਗੇ ਜੀ। ਬਾਕੀ ਮਹਾਰਾਜ ਇੰਨੇ ਦੀ ਮੈਂ ਦੇਣੀ ਨਹੀਂ ਕਿਸੇ ਨੇ, ਮੈਂ ਤਿਆਰ ਹੋਈ ਨੱਬੇ ਪਚਾਨਵੇਂ ਦੀ ਆ ਮਹਾਰਾਜ ਨਵੀਂ ਨਰੋਈ ਰੱਖੇ।
ਹਾਂ
ਨਿੱਕੀ ਸੰਗੀ ਲੱਗੀ ਆ, ਜਿਹੜਾ ਸਿੰਗ ਲੱਗਾ ਵਾ ਚਾਰ ਪੰਜ ਸੂਏ ਪੀ ਕੇ ਵੀ ਭਲਾ ਦੁੱਧ ਨਹੀਂ ਕਹਿ ਕੇ ਕੋਈ ਵੇਚ ਲੇ।
ਹੂੰ ਹੂੰ ਲੋ ਜੀ, ਸੋਹਣਾ ਪਿੱਠ ਪੂਰਾ, ਤੇ ਬਾਕੀ ਥੱਲਿਓਂ ਵੀ ਝੋਲੀ ਝਾਲੀ ਓਕੇ ਆ, ਬਿਲਕੁਲ ਓਕੇ ਆ।
ਹਾਂਜੀ, ਪੂਰੀ ਵਜਨ ਵਜੂਦ ਵਾਲੀ ਕਰਮ ਵਾਲੀ। ਹਾਂਜੀ, ਲਾਸਟ ਹੀ ਸੱਠ ਹਜ਼ਾਰ ਦੀ ਮੈਂ ਦਵਾਂਗੇ।
ਲੋ ਜੀ, ਸੱਠ ਹਜ਼ਾਰ ਦੀ। ਤੇ ਇਹ ਵੈੜ ਸੂਈ ਕਿੱਧਰ ਦੀ ਸੂਈ ਆ?
ਹਾਂਜੀ ਭਾਜੀ, ਇਹਨੂੰ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਜੀ।
ਤੇ ਬੌਲਾ ਕਿੰਨਾ ਦੁੱਧ ਕੋਲ?
ਇਹਦੇ ਥੱਲੇ ਪੰਦਰਾਂ ਤੋਂ ਸੋਲਾਂ ਕਿਲੋ ਠੰਡਾ ਹੋਊਗਾ ਜੀ।
ਦੁੱਧ ਹੋ ਗਿਆ ਹਾਂ,
ਇਹ ਨਹੀਂ ਵੀ ਆਪਾਂ ਕਹਿ ਹੀ ਦੇਣਾ ਵਾ, ਕੋਈ ਭੈਣ ਭਰਾ ਤਸੱਲੀ ਨਾਲ ਮੇਰੇ ਘਰ ਆ ਕੇ ਦੋ ਡੰਗ ਛੱਡ ਕੇ ਚਾਰ ਡੰਗ ਚੋਵੇ, ਤੇ ਚਾਹੇ ਕੋਈ ਭੈਣ ਭਰਾ ਸੌਦਾ ਕਰ ਲੇ, ਇਸ ਤਰ੍ਹਾਂ ਹੀ ਲੱਦ ਕੇ ਲੈ ਜਾਊਂਗਾ।
ਓਕੇ, ਹੂੰ
ਤਸੱਲੀ ਨਾਲ ਚੋ ਕੇ ਤੇ ਫੇਰ ਰੁਪਈਏ ਦਵੇ, ਭੂਰ ਛੱਟੇ ਦੀ ਥਾਂ ਦੀ ਫੁੱਲ ਗਰੰਟੀ ਹੋਊਗੀ।
ਓਕੇ।
ਹਾਂਜੀ
ਲਓ ਸੱਜਣੋ, ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਹੋਊਗਾ ਹਨਾ।
ਜੀ,
ਬਾਂਦੀ ਥਾਂਦੀ ਚੰਗੀ ਜੀ, ਥਣ ਵੀ ਚੰਗਾ ਲੱਗਾ ਜੇ ਵੈੜ ਨੂੰ।
ਮਾਨਾ ਟੱਪ ਲਾਈ ਫਿਰਦੀ ਆ ਜਿਹਦੇ ਕਰਮ ਵਾਲੀ।
ਸੂਆ ਕਿੰਨਾ ਬਈ? ਉਹ ਦੂਜਾ ਹੀ, ਦੂਜਾ ਸੂਆ ਹੋਊਗਾ ਹਨਾ।
ਹਾਂਜੀ, ਦੂਜਾ ਸੂਆ ਪਿਓਰ ਜੀ। ਹਾਂਜੀ ਹਾਂਜੀ,
ਕਿਆ ਬਾਤ ਹੈ, ਮਗਰੋਂ ਬੜੀ ਸੋਹਣੀ ਬਣਦੀ ਹਨਾ।
ਫੁੱਲ ਵਜਨ ਵੱਟੇ ਵਾਲੀ ਵੱਡੀ ਬੱਚੀ ਆ ਮਹਾਰਾਜ।
ਹੂੰ, ਵੱਡੀ, ਕੱਦ ਵੱਡਾ।
ਅਜੇ ਜਦੋਂ ਪਸਮਾ ਪਾਉਂਦੀ ਆ ਥਣ ਮੱਝਾਂ ਵਰਗਾ ਹੀ ਕੱਢ ਆਉਂਦੀ ਕਰਮ ਵਾਲੀ।
ਅੱਛਾ, ਪਸਮ ਕੇ ਓਕੇ।
ਹਾਂਜੀ ਜੀ, ਫਿਰ ਐ ਫਿਕਸ ਲੇਵਾ ਲੱਗਾ ਵਾ।
ਵਾਹ ਵਾਹ ਵਾਹ, ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਸੱਜਣੋ ਤਿਆਰ।
ਤਿਆਰ ਵਾ ਜੀ, ਤਿਆਰ ਵਾ ਜੇ, ਚੌਥੇ ਪੰਜਵੇਂ ਦਿਨ ਦੀ ਸੂਈ ਥੱਲੇ।
ਹਾਂ, ਇਹ ਫਿਰ ਇਹ ਸਾਰੀ ਕ੍ਰੋਸ ਆ ਗਈ ਹਨਾ,
ਬਾਕੀ ਇਹਦੇ ਆਪਣੇ ਘਰੇ ਸੂਈ ਆ ਜੇ, ਸਾਰੀ ਜੇਰ ਜੂਰ ਦੀ ਆਪਣੇ ਘਰ ਆ, ਐ ਫੁੱਲ ਗਰੰਟੀ ਆਪਣੇ ਕੋਲ ਵੀਡੀਓ ਬਣੀ ਪਈ ਭਾਜੀ।
ਵੱਡੀ ਜਰਸੀ ਜਿਵੇਂ ਪੰਜਾਬ ਵਾਲੀ ਜਿਹਨੂੰ ਕਹਿ ਦਿੰਦੇ ਆ, ਉਹ ਚ ਕ੍ਰੋਸ ਆ ਗਈ ਸੱਜਣੋ।
ਹਾਂਜੀ ਹਾਂਜੀ
ਇਹ ਮੱਝਾਂ ਵਰਗੀ ਗਿਣ ਲਓ ਹਵਾ ਰੂ, ਕਿਉਂਕਿ ਸ਼ਾਂਤ ਆ, ਠੰਡੀ ਆ ਸੁਭਾਅ ਦੀ ਵੀ, ਤੇ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਇਹਨੂੰ ਹਨਾ।
ਹਾਂਜੀ।
ਰੇਟ ਬਾਈ ਗੁਰਲਾਲ ਸਿੰਘ ਕੀ ਰਹਿ ਗਿਆ?
ਰੇਟ ਵੀਰ ਜੀ ਕੋਈ ਸੱਤਰ ਪਝੱਤਰ ਕੱਖ ਨਾ ਕਰੀਏ, ਪੈਂਹਠ ਹਜ਼ਾਰ ਦੀ ਵੱਛੀ ਦੇ ਦਈਏ।
ਪੈਂਹਠ ਦੀ ਪਿਆਰ ਮੁਹੱਬਤ ਕਰਕੇ
ਹਾਂਜੀ, ਤੇ ਇਹਨੂੰ ਛੱਡ ਦਈਏ, ਬਾਹਰ ਦੀ ਦੇ ਦਈਏ ਲਾਸਟ।
ਬਾਅਦ ਚੋਂ ਹੋਰ ਕਰਦੇ ਯਾਰ,
ਹਾਂਜੀ, ਹੋਰ ਹਜ਼ਾਰ ਛਡਾ ਲਓ ਫਿਰ, ਹੋਰ ਕੀ ਹੈ।
ਸੱਠ ਦੀ ਕਰਦੇ। ਕੋਈ ਮੈਂ ਤੋਕੜ ਗੱਭਣ ਭਾਵੇਂ ਮੈਂ ਲੈ ਜੇ, ਸੱਠ ਚੋਂ ਭਾਵੇਂ ਕੋਈ ਤੋਕੜ ਗੱਭਣ ਮੈਂ ਲੈ ਜੇ ਤੇ ਭਾਵੇਂ ਲੈ ਜੇ ਵੈੜ ਹਨਾ।
ਮੈਨੂੰ ਪਹਿਲਾਂ ਪਤਾ ਹੈ ਤੁਸੀਂ ਸਾਢੇ ਤਿੰਨ ਤੋਂ ਠੇਕਾ ਲਾਉਣੀਆਂ। ਲਾਸਟ ਹੀ ਭਾਜੀ ਸੱਠ ਹਜ਼ਾਰ ਦੀ ਵੱਛੀ ਦਵਾਂਗੇ, ਸੱਠ ਹਜ਼ਾਰ ਦੀ ਤੋਕੜ ਗੱਭਣ ਮੈਂ ਦਵਾਂਗੇ।
ਹੂੰ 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 ਠੀਕ ਆ।
ਹਾਂਜੀ ਜੀ,
ਲਓ ਸੱਜਣੋ, ਸੱਠ ਹਜ਼ਾਰ ਦੀ ਇਹ ਮਿਲ ਜੂਗੀ ਤੇ ਵੈੜ ਚੰਗੀ ਆ। ਬਾਕੀ ਮਗਰੋਂ ਲੇਵਾ ਲੂਆ ਫਿਰ ਤੁਹਾਨੂੰ ਵਿਖਾ ਦਿੰਨੇ ਇੱਕ ਹਨਾ।
ਬਹੁਤ ਜ਼ਿਆਦਾ ਸੁਥਰੀ ਆ ਜੀ ਥੱਲੇ ਵੀ,
ਹੂੰ, ਕਿਆ ਬਾਤ। ਲਓ ਜੀ, ਸੱਠ ਦੀ ਗਾਂ ਤੇ ਸੱਠ ਦੀ ਮੈਂ ਹੈ।
ਥਣ ਥੁਣ ਬਹੁਤ ਸੋਹਣਾ ਲੱਗਾ। ਹਾਂਜੀ,
ਠੀਕ ਹੈ, ਆਪਣੀ ਖਰੀਦਦਾਰੀ ਕਰਿਓ ਪਿੰਡ ਸੁਰ ਸਿੰਘ ਪਹੁੰਚ ਕੇ। ਪਸ਼ੂ ਸਾਰੇ ਚੰਗੇ, ਰੇਟ ਵੀ ਬੜੇ ਜਾਇਜ਼ ਕੀਤੇ ਬਾਈ ਗੁਰਲਾਲ ਨੇ। ਨੀਲੀ ਮੈਂ ਵੀ ਚੰਗੀ ਸੱਜਣੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।